ਹਾਂਜੀ ਗਾਬਾ ਸਾਹਿਬ, ਜਿਹੜਾ ਅੱਜ ਭੰਡਾਰਾ ਲਗਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸ਼੍ਰੀ ਸ਼ਾਮ ਪੱਤਰਕਾਰ ਸੇਵਾ ਸੰਘ ਵੱਲੋਂ ਅੱਜ ਜੋ ਆਸ਼ਾ ਪੂਰਨੀ ਮੰਦਰ ਲਾਲੇਆਣਾ ਵਿਖੇ ਲੰਗਰ ਲਗਾਇਆ ਗਿਆ ਛੋਲੇ ਤੇ ਕੁਲਚਿਆਂ ਦਾ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਪਿੰਡ ਵਾਸੀਆਂ ਵੱਲ ਦੇ ਸਹਿਯੋਗ ਨਾਲ ਔਰ ਸਰਪੰਚ ਸਾਹਿਬ, ਸਾਬਕਾ ਸਰਪੰਚ ਵੀ ਖੜੇ ਆ ਤੇ ਮੌਜੂਦਾ ਸਰਪੰਚ ਵੀ ਖੜੇ ਆ, ਇਹਨਾਂ ਦੇ ਸਹਿਯੋਗ ਨਾਲ ਇਹ ਜਿਹੜਾ ਪ੍ਰੋਗਰਾਮ ਹੋਇਆ, ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਨਵੇਂ ਸਾਲ ਦੀ ਸ਼ੁਰੂਆਤ ਦੇ ਵਿੱਚ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ ਔਰ ਪਿੰਡ ਵਾਸੀਆਂ ਨੂੰ ਵਧਾਈ ਹੈ, ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ ਤੇ ਸਾਰਿਆਂ ਵਾਸਤੇ ਜਿਹੜਾ ਨਵਾਂ ਸਾਲ ਆ ਖੁਸ਼ੀਆਂ ਭਰਿਆ ਹੋਵੇ। ਧੰਨਵਾਦ।
ਅੱਜ ਜੀ ਨਵਾਂ ਸਾਲ ਚੜ੍ਹਿਆ ਹੈ। ਆਸ਼ਾ ਪੂਰਨੀ ਮੰਦਰ ਦੇ ਵਿੱਚ ਸ਼ਾਮ ਪੱਤਰਕਾਰ ਸੇਵਾ ਦਲ ਅਤੇ ਮੰਦਰ ਕਮੇਟੀ ਦੇ ਮੈਂਬਰ, ਨਗਰ ਦੀ ਪੰਚਾਇਤ, ਨਗਰ ਨਿਵਾਸੀ ਸਾਰਿਆਂ ਨੇ ਰਲ ਮਿਲ ਕੇ ਇੱਥੇ ਛੋਲੇ ਕੁਲਚਿਆਂ ਦਾ ਜਿਹੜਾ ਲੰਗਰ ਲਾਇਆ ਹੈ ਤੇ ਨਾਲ ਹੀ ਬੀਬੀਆਂ ਨੇ ਬਹੁਤ ਵਧੀਆ ਕੀਰਤਨ 2 ਘੰਟੇ ਕੀਤਾ ਹੈ ਤੇ ਨਵੇਂ ਸਾਲ ਤੇ ਸਾਰੇ ਨਗਰ ਨਿਵਾਸੀਆਂ ਨੂੰ ਤੇ ਸਾਡੇ ਪੱਤਰਕਾਰ ਭਰਾਵਾਂ ਨੂੰ ਤੇ ਮੈਂ ਨਗਰ ਦੀ ਪੰਚਾਇਤ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ, ਸਭ ਨੂੰ ਤੰਦਰੁਸਤੀਆਂ ਬਖਸ਼ੇ ਭਗਵਾਨ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਲੰਗਰ ਬਾਰੇ?
ਨਵੇਂ ਸਾਲ ਦੀ ਸਭ ਤੋਂ ਪਹਿਲਾਂ ਨਗਰ ਪੰਚਾਇਤ ਵੱਲੋਂ ਸਾਰੇ ਹੀ ਸਮੂਹ ਜਗਤ ਨੂੰ ਲੱਖ ਲੱਖ ਵਧਾਈ ਹੋਵੇ। ਇਸ ਨਵੇਂ ਸਾਲ ਦੇ ਮੌਕੇ ਤੇ ਅੱਜ ਸ਼ਾਮ ਪੱਤਰਕਾਰ ਸੇਵਾ ਸੰਘ ਵੱਲੋਂ ਲੰਗਰ ਅਤੇ ਕੀਰਤਨ ਸਮਾਗਮ ਕਰਾਇਆ ਗਿਆ। ਇਹ ਸੇਵਾ ਸਿਮਰਨ ਦਾ ਇਹ ਸਮੂਹ ਸੀ, ਸੇਵਾ ਦਾ ਤਰੀਕਾ ਸੀ ਤੇ ਇਹਨਾਂ ਲੱਖ ਲੱਖ ਵਧਾਈ ਦਿੰਦਾ ਜੀ ਮੈਂ।
नहीं होगी सांवरे, जब तू मेरे साथ है सांवरे, मेरे सर पे तेरा हाथ है, मेरे सर पे तेरा हाथ है सांवरे, जब तू मेरे साथ है सांवरे, मेरे सर पे तेरा हाथ है। विश्वास दानियो रोटी करन वाला, देना का भाई बन खुद सांवरा आया, देना का भाई बन खुद सांवरा आया। जमाने में शर्मसार नहीं होगी।
मेरे सर पे तेरा हाथ है। मैं हार जाऊं ये कभी हो नहीं सकता, मैं तू मेरे साथ है। सांवरे मेरे सर पे तेरा हाथ है। मैं हार जाऊं ये कभी हो नहीं सकता। मैं